ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਜਿੱਥੇ ਮੋਦੀ ਸਾਹਿਬ ਨੇ ਪਹਿਲਾਂ ਬਹੁਤ ਸਾਰੇ ਕੰਮ ਕੀਤੇ ਨੇ ਸਿੱਖ ਕੌਮ ਵਾਸਤੇ, ਅੱਜ ਵੀ ਇੱਕ ਬਹੁਤ ਵੱਡਾ ਤੋਹਫਾ ਆਪਣੀ ਕੌਮ ਨੂੰ ਦਿੱਤਾ ਹੈ। ਬੀਜੇਪੀ ਨੇ ਬਹੁਤ ਸਾਰੇ ਜਿਹੜੇ ਕੰਮ ਨੇ ਉਹ ਸਿੱਖ ਕੌਮ ਵਾਸਤੇ ਕੀਤੇ। ਇਹ ਤੋਂ ਪਹਿਲਾਂ ਮੋਦੀ ਸਾਹਿਬ ਦੇ ਅਣਗਿਣਤ ਕੰਮ। ਜੀਐਸਟੀ ਲੰਗਰ ਤੇ ਖਤਮ ਕੀਤਾ, ਐਫਸੀਆਰਏ ਖੋਲ੍ਹੀ, ਬੰਦਾ ਸਿੰਘ ਬਹਾਦਰ ਦੀ ਸ਼ਤਾਬਦੀ ਮਨਾਈ ਗਈ। ਕਿ ਜਿਹੜੀਆਂ ਪਾਰਟੀਆਂ ਨੂੰ ਕੰਮ ਕਰਨਾ ਚਾਹੀਦਾ ਸੀ, ਉਹਨਾਂ ਨੇ ਕੱਖ ਨਹੀਂ ਕੀਤਾ। ਕਿ ਸੱਜਣ ਕੁਮਾਰ ਵਰਗੇ ਉਹਨਾਂ ਨੂੰ ਦੋ ਦੋ ਉਮਰ ਕੈਦਾਂ ਦਿੱਤੀਆਂ। ਮੈਂ ਕਹਿੰਦਾ ਮਰ ਕੇ ਨਿਕਲ ਗਏ ਜੇਲ੍ਹ ਚੋਂ ਉਹ। ਜਿਨ੍ਹਾਂ ਨੇ ਕਿ 1984 ਦੇ ਦੰਗਿਆਂ ਨੂੰ ਲੀਡ ਕੀਤਾ ਸੀ ਤੇ ਉਹਨਾਂ ਦੇ ਚੇਲੇ ਚਾਟਕਿਆਂ ਨੂੰ ਵੀ ਜੇਲ੍ਹ 'ਚ ਬੰਦ ਕੀਤਾ, ਜਿਹਦਾ ਨਾਂ ਹੈ ਬਲਵਾਨ ਖੋਖਰ, ਕੈਪਟਨ ਭਾਗਮਲ। 1984 ਦਾ ਆਪਾਂ ਯਾਦ ਕਰ ਲੈਂਦੇ ਹਾਂ, ਦਿੱਲੀ ਦੇ ਦੰਗੇ ਯਾਦ ਕਰ ਲੈਂਦੇ ਹਾਂ, ਜਿਹੜੇ ਉੱਥੇ ਜਿਨ੍ਹਾਂ ਦੇ ਘਰ ਉਜੜੇ ਆ, ਉਹਨਾਂ ਵਾਸਤੇ ਵੀ ਤਾਂ ਕੁਛ ਕਰ ਦਿਓ ਵੀ। ਨੇ ਕਿ ਸਿੱਖ ਕੌਮ ਵਾਸਤੇ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ। ਕੱਲ੍ਹ ਕੈਬਨਿਟ 'ਚ ਉਹਨਾਂ ਨੇ 2730 ਕਰੋੜ ਰੁਪਈਆ ਹੇਮਕੁੰਟ ਸਾਹਿਬ ਵਾਸਤੇ ਪਾਸ ਕੀਤਾ, ਕਿਉਂਕਿ ਹੇਮਕੁੰਟ ਸਾਹਿਬ ਇੱਕ ਬਹੁਤ ਹੀ ਪਵਿੱਤਰ ਸਥਾਨ ਹੈ ਗੁਰੂ ਗੋਬਿੰਦ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਸਾਹਿਬ ਦਾ, ਜਿੱਥੇ ਕਿ ਸਾਡੇ ਦਸਵੇਂ ਪਾਤਸ਼ਾਹ ਨੇ ਤਪੱਸਿਆ ਕੀਤੀ ਤੇ ਸੰਸਾਰ ਭਰ ਚੋਂ ਉੱਥੇ ਦੁਨੀਆ ਜਾਂਦੀ ਹੈ। ਤੇ ਪਰ ਉੱਥੇ ਜਾਣਾ ਆਉਣਾ ਬਹੁਤ ਮੁਸ਼ਕਿਲ ਸੀ, ਤੁਰ ਕੇ ਜਾਣਾ ਪੈਂਦਾ। ਪਹਿਲਾਂ ਗੋਬਿੰਦ ਧਾਮ ਆਉਂਦਾ, ਫਿਰ ਗੋਬਿੰਦ ਘਾਟ ਆਉਂਦਾ, ਫਿਰ ਹੇਮਕੁੰਟ ਸਾਹਿਬ ਜਾਣਾ ਪੈਂਦਾ। ਤੇ ਪੈਦਲ ਜਾ ਕੇ ਤਕਰੀਬਨ 14-15 ਕਿਲੋਮੀਟਰ ਦੀ ਉਹ ਸਾਰਾ ਦੂਰੀ ਪੈਂਦੀ ਸੀ। ਤੇ ਮੈਂ ਛੋਟੇ ਹੁੰਦੇ ਵੀ ਗਿਆ ਸੀ 83 'ਚ, ਤੇ ਦੋ ਰਾਤਾਂ ਰਹਿ ਕੇ ਗਏ ਸੀ ਤੇ ਕਾਫੀ ਮੁਸ਼ਕਿਲ ਸੀ, ਲੋਕ ਘੋੜੇ ਲੈ ਕੇ ਤੇ ਹੋਰ ਸਾਰਾ ਕੁਛ ਜਾਂਦੇ ਸੀ। ਤੇ ਹੇਮਕੁੰਟ ਸਾਹਿਬ ਜੀ ਜਿਹੜਾ ਕਿ ਬਹੁਤ ਹੀ ਪਵਿੱਤਰ ਸਥਾਨ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਦਸਵੇਂ ਪਾਤਸ਼ਾਹ ਨੇ, ਜਿਵੇਂ ਕਿ ਦੱਸਦੇ ਹੈ ਵੀ ਉੱਥੇ ਤਪੱਸਿਆ ਕੀਤੀ ਸੀ, ਤਪੱਸਿਆ ਕੀਤੀ ਸੀ। ਸ਼ਬਦ ਵੀ ਹੈ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ।
ਤਹਾਂ ਹਮ ਆਦਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਰਾਧੀ। ਵੀ ਸੱਤ ਉੱਥੇ ਪਹਾੜੀਆਂ ਨੇ, ਚੋਟੀਆਂ ਨੇ, ਜਿਹਦੇ ਵਿਚਾਲੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪਰਮਾਤਮਾ ਦੀ ਆਰਾਧਨਾ ਕੀਤੀ ਤੇ ਪਰਮਾਤਮਾ ਨੂੰ ਪਾਇਆ। ਤੇ ਉੱਥੇ ਪਰਮਾਤਮਾ ਨੇ ਕਿਹਾ ਵੀ ਦਸਵੇਂ ਪਾਤਸ਼ਾਹ ਨੂੰ ਕਿ ਤੁਸੀਂ ਮਾਤ ਲੋਕ ਵਿੱਚ ਜਾਓ, ਮਾਤ ਲੋਕ ਵਿੱਚ ਜਾ ਕੇ ਧਰਮ ਦਾ ਪ੍ਰਚਾਰ ਕਰੋ, ਧਰਮ ਦਾ ਪ੍ਰਚਾਰ ਕਰੋ ਤੇ ਆਪਾਂ ਕਹਿੰਦੇ ਵੀ ਅਧਰਮ ਦਾ ਨਾਸ਼ ਹੋਵੇ। ਤੇ ਫਿਰ ਉਹ ਤੋਂ ਬਾਅਦ ਸਾਰੀ ਜੀਵਨੀ ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਹੋਈ ਹੈ, ਉਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਵੀ ਕਿਵੇਂ ਉਹਨਾਂ ਨੇ ਸੱਚ ਦੇ ਪਹਿਰਾ ਦਿੰਦਾ ਹੋਇਆ ਕਿਵੇਂ ਆਪਦਾ ਸਰਬੰਸ ਵਾਰਿਆ। ਤੇ ਕੱਲ੍ਹ ਮੈਂ ਦਿੱਲੀ 'ਚ ਸੀ ਤੇ ਉੱਥੇ ਸਾਡੇ ਸਤਿਕਾਰਯੋਗ ਸਰ ਇਕਬਾਲ ਸਿੰਘ ਜੀ ਲਾਲਪੁਰਾ ਕੋਲੇ ਜਾਣਾ ਸੀ, ਕੁਛ ਕੰਮ ਸੀ, ਉਹਨਾਂ ਨਾਲ ਮੈਂ ਕੁਦਰਤੀ ਫੋਨ ਲਾ ਲਿਆ। ਤੇ ਜਦ ਮੈਂ ਫੋਨ ਲਾਇਆ ਤਾਂ ਉਹਨਾਂ ਨੇ ਕਿਹਾ ਵੀ ਕਿੱਥੇ ਆ? ਮੈਂ ਕਿਹਾ ਜੀ ਮੈਂ ਦਿੱਲੀ ਆ। ਕਹਿੰਦੇ ਆ ਜਾ, ਤੇਰਾ ਮੂੰਹ ਮਿੱਠਾ ਕਰਾਉਣਾ। ਕਹਿੰਦੇ ਜਿੱਥੇ ਮੋਦੀ ਸਾਹਿਬ ਨੇ ਪਹਿਲਾਂ ਬਹੁਤ ਸਾਰੇ ਕੰਮ ਕੀਤੇ ਨੇ ਸਿੱਖ ਕੌਮ ਵਾਸਤੇ, ਅੱਜ ਵੀ ਇੱਕ ਬਹੁਤ ਵੱਡਾ ਤੋਹਫਾ ਆਪਣੀ ਕੌਮ ਨੂੰ ਦਿੱਤਾ ਹੈ, ਜਿਹੜਾ ਕਿ ROPEWAY ਵਾਸਤੇ 2730 ਕਰੋੜ ਰੁਪਏ ਉਹਨਾਂ ਨੇ ਮਨਜ਼ੂਰ ਕੀਤੇ ਨੇ। ਤੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਮੇਰੇ ਸਤਿਕਾਰਯੋਗ ਸਾਡੇ ਪ੍ਰਧਾਨ ਜੀ ਆਪਣੇ ਜੈਨ ਸਾਹਿਬ। ਤੇ ਮਾਫ ਕਰਨਾ, ਇਹ ਅੱਜ ਪ੍ਰੈਸ ਕਾਨਫਰੰਸ ਜਿਹੜਾ ਕਾਹਲੀ 'ਚ ਰੱਖੀ ਗਈ। ਤੇ ਤੁਸੀਂ ਇਹ ਵੀ ਵੇਖੋ, BJP ਨੇ ਬਹੁਤ ਸਾਰੇ ਜਿਹੜੇ ਕੰਮ ਨੇ ਉਹ ਸਿੱਖ ਕੌਮ ਵਾਸਤੇ ਕੀਤੇ। ਇਹ ਤੋਂ ਪਹਿਲਾਂ ਮੋਦੀ ਸਾਹਿਬ ਦੇ ਅਣਗਿਣਤ ਕੰਮ, ਜਿਵੇਂ ਕਰਤਾਰਪੁਰ ਸਾਹਿਬ ਦਾ ਲਾਂਘਾ ਜੀ, ਫਿਰ ਲਾਲ ਕਿਲ੍ਹੇ 'ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਜਿੱਥੇ ਕਿ ਉਸੇ ਲਾਲ ਕਿਲ੍ਹੇ ਤੋਂ ਹੁਕਮ ਹੋਏ ਸੀ ਉਹਨਾਂ ਦਾ ਸੀਸ ਕਲਮ ਕਰਨ ਵਾਸਤੇ, ਉੱਥੇ ਪ੍ਰਕਾਸ਼ ਪੁਰਬ ਆਪਣਾ ਨੌਵੇਂ ਪਾਤਸ਼ਾਹ ਦਾ ਮਨਾਇਆ ਗਿਆ। ਫਿਰ ਆਪਣਾ GST ਲੰਗਰ 'ਤੇ ਖਤਮ ਕੀਤਾ, FCRA ਖੋਲ੍ਹੀ, ਬੰਦਾ ਸਿੰਘ ਬਹਾਦਰ ਦੀ ਸ਼ਤਾਬਦੀ ਮਨਾਈ ਗਈ ਤੇ ਆਪਣੇ ਗੁਰੂ ਨਾਨਕ ਦੇਵ ਜੀ ਦਾ 550ਵਾਂ ਪ੍ਰਕਾਸ਼ ਪੁਰਬ ਮਨਾਇਆ। ਸਾਰਿਆਂ ਨਾਲੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ 1999 'ਚ BJP ਦੀ ਸਰਕਾਰ ਸੀ ਤੇ ਵਾਜਪਾਈ ਸਾਹਿਬ ਉਦੋਂ ਪ੍ਰਧਾਨ ਮੰਤਰੀ ਸੀ, ਜਦੋਂ ਖਾਲਸੇ ਦੀ ਸਾਜਣਾ ਦਿਵਸ 1999 'ਚ ਮਨਾਇਆ ਗਿਆ, ਉਦੋਂ 100 ਕਰੋੜ ਰੁਪਇਆ ਦਿੱਤਾ। ਮੈਂ ਤੁਹਾਨੂੰ ਇਹ ਤਾਂ ਦੱਸਦਾ ਕਿ ਹਮੇਸ਼ਾ ਹੀ ਸਿੱਖਾਂ ਦੇ ਪ੍ਰਤੀ ਬਹੁਤ ਵਧੀਆ ਮੋਦੀ ਸਾਹਿਬ ਤੇ BJP ਰਹੀ ਹੈ। ਇਹ ਤਾਂ ਠੀਕ ਹੈ, ਕਈ ਸੱਜਣ ਕੂੜ ਪ੍ਰਚਾਰ ਕਰਦੇ ਨੇ ਤੇ ਜਿਹੜਾ ਕਿ ਜਿਹੜੀਆਂ ਪਾਰਟੀਆਂ ਨੂੰ ਕੰਮ ਕਰਨਾ ਚਾਹੀਦਾ ਸੀ ਉਹਨਾਂ ਨੇ ਕੱਖ ਨਹੀਂ ਕੀਤਾ। ਅੱਜ ਜਦ ਵੀਰ ਬਾਲ ਦਿਵਸ ਮਨਾਇਆ ਤੇ ਇੰਟਰਨੈਸ਼ਨਲ ਪੱਧਰ ਤੇ, ਨੈਸ਼ਨਲ ਪੱਧਰ ਤੇ ਮਨਾਇਆ, ਤੇ ਜਦੋਂ ਇੰਟਰਨੈਸ਼ਨਲ ਪੱਧਰ ਤੇ ਦਿਖਾਇਆ ਗਿਆ ਤੁਹਾਡੇ ਪ੍ਰੈਸ ਦੇ ਜ਼ਰੀਏ, ਤਾਂ ਮੈਨੂੰ ਯਾਦ ਆ, ਮੈਨੂੰ ਕੈਨੇਡਾ ਅਮਰੀਕਾ 'ਚੋਂ ਫੋਨ ਆਏ ਤੇ ਮੈਨੂੰ ਕਹਿਣ ਲੱਗੇ, ਕਹਿੰਦੇ ਯਾਰ ਜਿਹੜੀ ਤੁਹਾਡੀ ਪਹਿਲੀ ਪਾਰਟੀ ਆ ਉਹਨੂੰ ਇਹ ਕੰਮ ਕਰਨੇ ਚਾਹੀਦੇ ਸੀ ਤੇ ਇਹ ਤਾਂ ਬੀਜੇਪੀ ਕਰ ਰਹੀ। ਮੈਂ ਕਿਹਾ ਯਾਰ ਮੈਂ ਹੁਣ ਇਹ ਗੱਲ ਕੀ ਕਹਿ ਸਕਦਾ ਕੀ ਨਹੀਂ, ਕੀ ਕਹਿ ਸਕਦਾ ਕੀ ਨਹੀਂ। ਸੋ 2730 ਕਰੋੜ ਰੁਪਇਆ ਜਿੱਥੇ ਕਿ ਕਈ ਬੁੜਿਆਂ ਬੱਚਿਆਂ ਤੋਂ ਜਾਇਆ ਨਹੀਂ ਸੀ ਜਾ ਸਕਦਾ, ਸੋ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੋਦੀ ਸਾਹਿਬ ਦਾ, ਜਿਨ੍ਹਾਂ ਨੇ ਕਿ ਐਡਾ ਐਡਾ ਵੱਡਾ ਉਪਰਾਲਾ ਸਾਡੇ ਵਾਸਤੇ ਕੀਤਾ। ਦੂਜੀ ਗੱਲ, ਹਮੇਸ਼ਾ ਹੀ ਅਕਾਲੀ ਦਲ 1984 ਦੇ ਦੰਗਿਆਂ ਦਾ ਡੌਂਕੀ ਪਿੱਟਦਾ ਹੁੰਦਾ ਸੀ ਤੇ ਇਹ ਵੀ ਕਰਦੇ ਹੁੰਦੇ ਸੀ ਕਿ 1984 ਦੀਆਂ ਜਿਹੜੀਆਂ ਵਿਧਵਾਵਾਂ ਉਹਨਾਂ ਨੂੰ ਪਰੇਡ ਕਰ ਦਿੰਦੇ ਸੀ। ਕੀਤਾ ਕਰਾਇਆ ਕੱਖ ਨਹੀਂ ਸੀ, 3 ਸਾਲ 15 ਸਾਲ ਰਾਜ ਕਰ ਲਿਆ। ਇਹ ਮੋਦੀ ਸਾਹਿਬ ਹੀ ਨੇ ਕਿ ਜਿਹੜੇ ਕਿ ਸੱਜਣ ਕੁਮਾਰ ਵਰਗੇ ਉਹਨਾਂ ਨੂੰ ਦੋ ਦੋ ਉਮਰ ਕੈਦਾਂ ਦਿੱਤੀਆਂ। ਮੈਂ ਕਹਿੰਦਾ ਮਰ ਕੇ ਨਿਕਲ ਗਏ ਜੇਲ੍ਹ ਚੋਂ ਉਹ, ਜਿਨ੍ਹਾਂ ਨੇ ਕਿ 1984 ਦੇ ਦੰਗਿਆਂ ਨੂੰ ਲੀਡ ਕੀਤਾ ਸੀ ਤੇ ਉਹਨਾਂ ਦੇ ਚੇਲੇ ਝਟਕਿਆਂ ਨੂੰ ਵੀ ਜੇਲ੍ਹ 'ਚ ਬੰਦ ਕੀਤਾ, ਜਿਹਦਾ ਨਾਂ ਹੈ ਬਲਵਾਨ ਖੋਖਰ, ਕੈਪਟਨ ਭਾਗਮਲ, ਗਿਰਧਾਰੀ ਲਾਲ ਤੇ ਹੋਰ ਬਥੇਰੇ ਨਾਂ ਨੇ, ਮਹਿੰਦਰ ਯਾਦਵ, ਕ੍ਰਿਸ਼ਨ ਖੋਖਰ, ਯਸ਼ਪਾਲ ਸਿੰਘ ਤੇ ਨਾਲ ਹੁਣ ਅੱਗੇ ਵਾਰੀ ਹੈ ਜਗਦੀਸ਼ ਟਾਈਟਲਰ ਵਰਗਿਆਂ ਦੀ। ਹੋਰ ਜਿਨ੍ਹਾਂ ਨੇ ਕਾਨਪੁਰ 'ਚ ਵੀ ਦੰਗੇ ਕਰਾਏ ਉਹ ਵੀ ਅੰਦਰ ਨੇ। ਮੈਂ ਕਹਿੰਦਾ ਸਦਕੇ ਜਾਂਦੇ ਆ ਉਹੋ ਜਿਹੇ ਵਕੀਲਾਂ ਦੇ, ਫੂਲਕਾ ਸਾਹਿਬ ਵਰਗਿਆਂ ਦੇ, ਜਿਨ੍ਹਾਂ ਨੇ ਕਿ ਇਸ ਗੱਲ ਨੂੰ ਉਭਾਰਿਆ ਤੇ ਲੋਕਾਂ ਦੀਆਂ ਹਾਮੀਆਂ ਭਰੀਆਂ। ਮੈਨੂੰ ਇਹ ਵੀ ਯਾਦ ਹੈ ਜਦ 97 ਦੀ ਅਕਾਲੀ ਦਲ ਦੀ ਸਰਕਾਰ ਬਣੀ, ਮੈਨੂੰ MS Gill ਨੇ, ਜਿਹੜੇ ਕਿ ਇੱਕ ਆਪਣੇ ਸਪੋਰਟਸ ਮਿਨਿਸਟਰ ਰਹੇ ਨੇ, ਠੀਕ ਹੈ, ਕਿਸੇ ਕਾਰਨ ਕਾਂਗਰਸ ਚਲੇ ਗਏ ਸੀ, ਉਹਨਾਂ ਨੇ ਬੁਲਾ ਕੇ ਕਿਹਾ ਕਿ 1984 ਦਾ ਆਪਾਂ ਯਾਦ ਕਰ ਲੈਂਦੇ ਹਾਂ, ਦਿੱਲੀ ਦੇ ਦੰਗੇ ਯਾਦ ਕਰ ਲੈਂਦੇ ਹਾਂ, ਜਿਹੜੇ ਉੱਥੇ ਜਿਨ੍ਹਾਂ ਦੇ ਘਰ ਉਜੜਿਆ ਉਹਨਾਂ ਵਾਸਤੇ ਵੀ ਤਾਂ ਕੁਛ ਕਰ ਦਿਓ, ਵੀ ਕਿਰਪਾ ਕਰਕੇ ਮੁੜ ਵਸੇਬੇ 'ਚ ਲਿਆਉਣ ਵਾਸਤੇ ਉਹਨਾਂ ਨੂੰ ਪਲਾਟ ਤੇ ਬੂਥ ਕੱਟ ਕੇ ਦੇ ਦਿਓ, ਸਰਕਾਰ ਨਾਲ ਗੱਲ ਕਰੋ। ਮੈਨੂੰ ਯਾਦ ਹੈ ਤੇ ਮੈਂ ਗੱਲ ਕੀਤੀ, ਪਰ ਕਿਸੇ ਨੇ ਕੀ ਕਰਨੀ ਸੀ ਕੀ ਨਹੀਂ। ਸੋ ਇਹ ਮੈਂ ਧੰਨਵਾਦ ਕਰਦਾ ਮੋਦੀ ਸਾਹਿਬ ਦਾ ਕਿ ਜਿੱਥੇ ਕਿ ਸਾਡੇ ਗੁਰਧਾਮਾਂ ਵਾਸਤੇ ਤੇ ਹੋਰ ਸਾਰਾ ਕੰਮਾਂ ਵਾਸਤੇ ਇੰਨੇ ਪੈਸੇ ਦਿੱਤੇ, ਤੇ ਨਾਲ ਹੀ ਜਿਹੜੇ ਬੰਦਿਆਂ ਨੇ ਸਿੱਖ ਕੌਮ ਤੇ ਸਿੱਖਾਂ ਤੇ ਜ਼ਾਲਮ ਗੱਲਾਂ ਕੀਤੀਆਂ, ਮੈਂ ਕਹਿੰਦਾ ਰੌਂਗਟੇ ਖੜੇ ਹੋ ਜਾਂਦੇ ਨੇ। ਜੇ ਤੁਸੀਂ ਅੱਜ ਵੀ ਉਹ 1984 ਦੀਆਂ ਰੀਲਾਂ ਦੇਖ ਲਓ, ਕਿਵੇਂ ਮੈਂ ਕਹਿੰਦਾ ਟਾਇਰ ਜਲਦੇ ਟਾਇਰ ਸਿੱਖਾਂ ਦੇ ਗਲ 'ਚ ਪਾ ਦਿੱਤੇ ਸੀ ਤੇ ਕਿਹਾ ਸੀ ਕਿ ਇਹ ਡਿਸਕੋ ਡਾਂਸ ਕਰਦੇ ਆ, ਦੇਖੋ ਸਿੱਖ ਕਿਵੇਂ ਨੱਚਦੇ ਆ। ਘਰ ਪੱਟਤੇ ਸੀਗੇ, ਘਰ ਪੱਟਤੇ ਸੀ ਤੇ ਲੜਕੀਆਂ ਨੂੰ ਰੇਪ ਕੀਤਾ ਸੀ ਤੇ ਹੋਰ ਸਾਰਾ ਕੁਛ ਹੈ। ਤੇ ਬੜੇ ਵੱਡੇ ਵੱਡੇ ਪਰਿਵਾਰ, ਵੱਡੇ ਵੱਡੇ ਪਰਿਵਾਰ ਹਿੱਲ ਗਏ ਸੀ, ਜਿਨ੍ਹਾਂ ਚੋਂ ਕਿ ਮਜੀਠੀਆ ਪਰਿਵਾਰ ਵੀ ਸੀ। ਮੈਨੂੰ ਯਾਦ ਹੈ ਦੱਸਦੇ ਸੀ ਕਿ ਕਿਵੇਂ ਉੱਥੇ ਹਾਲਾਤ ਹੋਏ ਤੇ ਕਿਵੇਂ ਲੋਕਾਂ ਨੇ ਬਚਾਇਆ। ਤੇ ਕਈ ਸੱਜਣ ਇਹੋ ਜਿਹੇ ਨੇ ਕਿ ਡਰਦੇ ਮਾਰੇ, ਜਿਨ੍ਹਾਂ ਦੇ ਬੜੇ ਵੱਡੇ ਵੱਡੇ ਬਿਜ਼ਨਸ ਸੀ, ਚੰਡੀਗੜ੍ਹ ਤੇ ਪੰਜਾਬ 'ਚ ਹੋਰ ਥਾਂ ਆਏ ਸੀ। ਪਰ ਇਹਨਾਂ 40 ਸਾਲਾਂ 'ਚ ਕਿਸੇ ਨੇ ਕੱਖ ਨਹੀਂ ਸੀ ਕੀਤਾ। ਇਹ ਤਾਂ ਮੋਦੀ ਸਾਹਿਬ ਨੇ ਹੀ ਇਹ ਫੜ ਕੇ ਸਾਰੇ ਅੰਦਰ ਕੀਤੇ ਹੈ ਤੇ ਇੱਕ ਆਸ ਸਿੱਖਾਂ 'ਚ ਜਾਗੀ ਹੈ। ਸੋ ਅੱਜ ਮੈਂ ਤੇ ਸਾਡੀ ਟੀਮ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੋਦੀ ਸਾਹਿਬ ਦਾ, ਜਿਹੜਾ ਕਿ ਸਿੱਖ ਕੌਮ ਵਾਸਤੇ ਐਡਾ ਉਪਰਾਲਾ ਕੀਤਾ। ਉਹਨਾਂ ਦਾ ਫੇਰ ਫੇਰ ਧੰਨਵਾਦ ਤੇ ਧੰਨਵਾਦ ਤੁਹਾਡਾ ਜਿਹੜਾ ਕਿ ਤੁਸੀਂ ਸਾਰੇ ਲੋਕਾਂ 'ਚ ਇਹ ਗੱਲ ਪਹੁੰਚਾਉਣੀ ਆ। ਸ਼ੁਕਰੀਆ।
ਸਰ,
ਵੇਖੋ, ਇਹ ਤਾਂ ਹੁਣ ਮੈਨੂੰ ਇੰਨਾ ਪਤਾ ਨਹੀਂ, ਮੈਂ ਤਾਂ ਕੱਲ੍ਹ ਮੈਨੂੰ ਦੱਸਿਆ ਗਿਆ, ਪਰ ਕੋਈ ਵੀ ਪ੍ਰੋਜੈਕਟ ਨੇ ਬੀਜੇਪੀ ਨੇ ਵਿੱਚ ਨਹੀਂ ਛੱਡੇ। ਇਹ ਇਕੱਲਾ ਨਾਲ ਜਿੱਥੇ ਕਿ ਹੇਮਕੁੰਟ ਸਾਹਿਬ ਨੂੰ ਪੈਸੇ ਦਿੱਤੇ ਨੇ, ਉੱਥੇ ਸ਼੍ਰੀ ਕੇਦਾਰਨਾਥ ਨੂੰ ਵੀ ਪੈਸੇ ਦਿੱਤੇ ਆ ਤੇ ਕੇਦਾਰਨਾਥ ਵਾਸਤੇ ਵੀ ਕਾਫੀ ਪੈਸੇ ਉਹਨਾਂ ਨੇ ਦਿੱਤੇ ਆ। ਤਕਰੀਬਨ 4000 ਕਰੋੜ ਕੇਦਾਰਨਾਥ ਵਾਸਤੇ ਦਿੱਤਾ। ਸੋ ਇਹ ਤਾਂ ਪੂਰੇ ਹੋਣਗੇ ਹੀ ਹੋਣਗੇ। ਤੁਸੀਂ ਸੜਕਾਂ ਦਾ ਜਾਲ ਵੀ ਦੇਖ ਲਓ। ਕੱਲ੍ਹ ਮੈਂ ਦਿੱਲੀਓਂ ਆਇਆ ਤੇ 5 ਵਜੇ ਬਾਦਲੀ ਤੋਂ ਚੜ੍ਹਿਆ ਸੀ ਤੇ 9:30 ਵਜੇ ਇੱਥੇ ਸੀ। ਭਾਰਤ ਮਾਲਾ ਜਿਹੜੀ ਆਹ ਬਣਦੀ ਹੈ ਜੰਮੂ ਕਟੜਾ ਸੜਕ, ਤੇ ਮੈਂ ਕਹਿੰਦਾ ਥੱਲੇ ਤਾਂ ਉਤਰਦੀ ਨਹੀਂ। ਸੋ ਜਿਹੜਾ ਕੰਮ ਕਹਿ ਤਾ ਉਹ ਕੰਮ ਰੁਕਿਆ ਤਾਂ ਅੱਜ ਤੱਕ ਹੈ ਨਹੀਂ।
ਜਿਸ ਤਰੀਕੇ ਨਾਲ ਕੰਮ ਚੱਲ ਰਿਹਾ ਬੀਜੇਪੀ ਦਾ ਪੰਜਾਬ ਦੇ ਵਿੱਚ, 27 ਦੇ ਵਿੱਚ ਵੀ ਵਿਧਾਨ ਸਭਾ ਦੀਆਂ ਚੋਣਾਂ ਹੈ, ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਪਰਫਾਰਮੈਂਸ ਜਿਹੜੀ ਹੁਣ ਵੱਧਦੀ ਜਾ ਰਹੀ ਹੈ ਭਾਜਪਾ ਦੀ?
ਤੁਹਾਨੂੰ ਆਪ ਨੂੰ ਪਤਾ ਲੱਗ ਰਿਹਾ ਵੀ ਦੁਨੀਆ ਕੀ ਕਹਿਣ ਲੱਗ ਗਈ ਹੈ, ਦੁਨੀਆ ਕੀ ਕਹਿਣ ਲੱਗ ਗਈ ਹੈ। ਦੁਨੀਆ ਅੱਕ ਚੁੱਕੀ ਹੈ। ਜਿਹੜੇ ਆਮ ਆਦਮੀ ਵਾਲੇ ਆਏ ਸੀ, ਆਮ ਆਦਮੀ ਵਾਲੇ ਬਦਲਾਅ ਵਾਸਤੇ ਆਏ ਸੀ, ਬਦਲਾਅ ਵਾਸਤੇ ਆਏ ਸੀ। ਤੇ ਮੈਂ ਹੈਰਾਨ ਆ ਵੀ ਜਿਹੜੇ ਕੱਟੜ ਬੰਦੇ ਸੀਗੇ ਕਈ ਐਂਟੀ ਬੀਜੇਪੀ, ਜਿਹੜੇ ਕਿ ਸਾਨੂੰ ਵੀ ਗਾਲਾਂ ਕੱਢਦੇ, ਉਹ ਵੀ ਹੁਣ ਕਹਿੰਦੇ ਆ, ਕਹਿੰਦੇ ਜੀ ਅਸੀਂ ਕਹਿੰਦੇ ਆ ਕਿ ਵੀ ਇਹੀ ਜਿਹੀ ਸਰਕਾਰ ਆਵੇ ਜਿੱਥੇ ਕਿ ਗੈਂਗਸਟਰਾਂ ਨੂੰ ਤੇ ਹੋਰ ਠੱਲ ਪਵੇ ਤੇ ਪੰਜਾਬ ਤਰੱਕੀ ਵਾਲੇ ਰਾਹ ਵੱਲ ਚੱਲੇ। ਇਹ ਦੁਨੀਆ ਗੱਲਾਂ ਕਰਨ ਲੱਗ ਪਈ ਹੈ।
ਸਰ, ਜਿਵੇਂ ਗੱਲ ਕੀਤੀ ਹੈ, ਮੋਦੀ ਸਾਹਿਬ ਨੇ ਬਹੁਤ ਵੱਡਾ ਤੋਹਫ਼ਾ ਦਿੱਤਾ ਪੰਜਾਬ ਦੇ ਲੋਕਾਂ ਨੂੰ, ਪਰ ਜੇ ਆਪਾਂ ਗੱਲ ਕਰ ਲਈਏ, ਕੁਝ ਦਿਨ ਪਹਿਲਾਂ ਕਿਸਾਨ ਜਥੇਬੰਦੀਆਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਕੋਲ ਗਈਆਂ ਸੀ ਤੇ ਸਾਰੇ ਹੀ ਵਰਗ ਜਿਹੜੇ ਕਿਸਾਨ ਜਥੇਬੰਦੀਆਂ ਉਹਦੇ ਵਿੱਚ ਸ਼ਾਮਲ ਸੀ, ਪਰ ਉਹਨਾਂ ਨੂੰ ਨਿਰਾਸ਼ਾ ਹੋਈ ਹੈ, ਇਹਦੇ ਬਾਰੇ ਕਿਵੇਂ ਕਹਿਣਾ ਚਾਹੋਗੇ?
ਦੇਖੋ, ਕਾਨੂੰਨ ਵਾਪਸ ਹੋਏ ਨੇ, ਕਾਨੂੰਨ ਕੀਤੇ ਹੈ, MSP ਦੇ ਰਹੇ ਹੈ, ਬਹੁਤ ਕੁਛ ਗੱਲਾਂ ਹੋ ਰਹੀਆਂ। ਹੁਣ ਕੱਲ੍ਹ ਪਰਸੋਂ ਜੋ ਕਿਸਾਨਾਂ ਨਾਲ ਹੋਇਆ, ਇਹੋ ਜਿਹੀ ਗੱਲ ਤਾਂ ਕੋਈ ਕੀਤੀ ਨਹੀਂ, ਇਹੋ ਜਿਹੀ ਗੱਲ ਤਾਂ ਕੋਈ ਕੀਤੀ ਨਹੀਂ। ਉੱਥੇ ਡਾਂਗ ਚਲਾਈ ਆ, ਬੁਰਾ ਹਾਲ ਕੀਤਾ ਅਤੇ ਹਲਕਾਂ ਚੱਕੇ ਵੀ ਇਹ ਆਪਣੇ ਭਗਵੰਤ ਮਾਨ ਦੀ ਸਰਕਾਰ ਨੇ ਹੀ ਸੀ। ਸੋ ਗੱਲਾਂ ਕਈ ਨੇ, ਪਰ ਕਿਸਾਨਾਂ ਦੇ ਪ੍ਰਤੀ, ਕਿਉਂਕਿ ਸਾਡੀ ਜਿਹੜੀ ਐਗਰੀਕਲਚਰ ਧੰਦਾ ਜਿਹੜਾ 80% ਲੋਕ ਪੰਜਾਬ 'ਚ ਖੇਤੀ ਨਾਲ ਜੁੜੇ ਹੋਏ ਨੇ। ਸੋ ਖੇਤੀ ਨੂੰ ਜਿਉਂਦਾ ਰੱਖਣ ਵਾਸਤੇ ਸਰਕਾਰ ਹਰ ਕਦਮ ਕਰ ਰਹੀ ਹੈ। ਮੈਂ ਇਹਨਾਂ ਗੱਲਾਂ 'ਚ ਕਈਆਂ 'ਚ ਜਾਣਾ ਨਹੀਂ ਪੈਣਾ ਚਾਹੁੰਦਾ, ਕਿਉਂਕਿ ਪਹਿਲਾਂ ਵੀ ਸਾਡੇ HM ਸਾਹਿਬ ਨੇ ਇਹ ਗੱਲ ਕਹੀ ਸੀ ਵੀ ਅਸੀਂ ਕਿਉਂ ਤੇਲ ਜਿਹੜਾ ਕਿ ਮਲੇਸ਼ੀਆ ਤੋਂ ਆਉਂਦਾ ਸੀ, ਪਾਮ ਆਇਲ, ਕਿਉਂ ਅਸੀਂ ਬਾਹਰੋਂ ਲੈ ਕੇ ਆਈਏ, ਸਾਡੇ ਆਪਦੇ ਆਇਲ ਸੀਡ ਬਹੁਤ ਨੇ, ਹੋਰ ਸਾਰਾ ਕੁਛ ਵੀ ਪੰਜਾਬ 'ਚ ਜਿਹੜਾ ਕਿ ਪੰਜਾਬ ਕੀ ਜਿਹੜਾ ਹਿੰਦੁਸਤਾਨ ਜਿਹੜਾ ਫੂਡ ਪ੍ਰੋਸੈਸਿੰਗ ਦਾ ਕੰਮ ਸੀ, ਅੱਧੇ ਤੋਂ ਅੱਧਾ ਪਰਸੈਂਟ ਵੀ ਨਹੀਂ ਹੋਇਆ। ਹਲਕਾ ਖੇਤੀ ਪ੍ਰਧਾਨ ਸੂਬਾ ਪੰਜਾਬ।